ਸਾਰਾ ਪ੍ਰੂਫ ਨੇ ਆਪਣੇ ਕੋਲ।
ਪਟਵਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਤਹਿਸੀਲਦਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸਮਰਾਲਾ ਤਹਿਸੀਲ ਮੁਰਦਾਬਾਦ,
ਮੁਰਦਾਬਾਦ। ਰਿਸ਼ਵਤ ਦੇ ਸਾਰੇ ਘਟਾਲੇ ਨੇ, ਸਾਰੇ ਰਿਸ਼ਵਤ। ਦੱਸ ਵੀ ਕਿੰਨੇ ਮੰਗੇ ਜੀ ਤੋਂ?
ਸੱਤ ਲੱਖ ਰੁਪਇਆ।
ਸੱਤ ਲੱਖ ਰੁਪਏ 'ਚ ਕੰਮ ਹੁੰਦਾ, ਬਿਨਾਂ ਸੱਤ ਲੱਖ ਤੋਂ ਕੰਮ ਨਹੀਂ ਹੁੰਦਾ। ਤਹਿਸੀਲਦਾਰ
ਅੱਠ ਮਹੀਨੇ ਹੋ ਗਏ ਭਰਾਵੋ ਇੱਥੇ ਫਿਰਦਿਆਂ ਨੂੰ। ਕੋਈ ਕੰਮ ਨਹੀਂ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਰਿਸ਼ਵਤਖੋਰੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਤਹਿਸੀਲਦਾਰ ਸਾਹਿਬ ਮੁਰਦਾਬਾਦ। ਰਿਸ਼ਵਤ ਬਿਨਾਂ ਕੰਮ ਨਹੀਂ ਹੁੰਦਾ। ਕਹਿੰਦੇ ਪ੍ਰੂਫ ਲਿਆਓ ਤਾਂ ਤੁਹਾਨੂੰ ਦੱਸਾਂਗੇ। ਅਸੀਂ ਨੌਂ ਮਹੀਨੇ ਦੇ ਤਹਿਸੀਲਦਾਰ ਸਾਹਿਬ ਕੋ, ਪਟਵਾਰੀ ਸਾਹਿਬ ਕੋ
ਅਸੀਂ ਗੇੜੇ ਲਾਉਂਦੇ ਆ ਜੀ, ਸਾਡਾ ਇੰਤਕਾਲ ਆ ਮਨਜ਼ੂਰੀ ਲਈ ਪੇਸ਼ ਆ। ਇਹ ਕਹਿੰਦੇ ਜੀ ਨਾ ਮਨਜ਼ੂਰ ਕਰਕੇ ਅਸੀਂ ਐਸਡੀਐਮ ਦੇ ਭੇਜਾਂਗੇ। ਸਾਨੂੰ ਇਹਦਾ ਰਿਟਰਨ
ਛੇ ਮਹੀਨੇ ਲਈ ਉਲਝਾਉਣਗੇ ਸਾਨੂੰ, ਛੇ ਮਹੀਨੇ ਦਾ ਮਾਲਕ ਨੇ ਕੋਲ ਵੀ ਹਾਲਾਤ ਦੱਸ ਕਰਦੇ।
ਸੱਤ ਅੱਠ ਮਹੀਨੇ ਹੋ ਗਏ, ਨਾ ਤਾਂ ਕੋਈ ਇੱਥੇ ਸੁਣਦਾ। ਆਉਨੇ ਆ ਦੁਪਹਿਰ ਚੁੱਕਣੇ ਮੁੜ ਜਾਂਦੇ ਆ। ਕੋਈ ਇੱਥੇ ਕੰਮ ਨਹੀਂ ਹੁੰਦਾ ਕਿਸੇ ਦਾ ਵੀ, ਉਹੀ ਕਹੀ ਜਾਂਦੇ ਨੇ ਕੰਮ।
ਭਗਵੰਤ ਮਾਨ ਸਾਹਿਬ ਕਹਿੰਦੇ ਗੰਦ ਚੱਕਿਆ ਗਿਆ, ਪਹਿਲੀਆਂ ਸਰਕਾਰਾਂ ਸਾਹਿਬ ਦੀ ਗੰਦ ਤਾਂ ਹੁਣ ਪਿਆ ਹੁਣ।
ਹੁਣ ਹੁਣ ਫੌੜਿਆਂ ਦਾ ਵੀ ਸਾਫ ਨਹੀਂ ਹੋਣਾ ਪਾਇਆ ਹੋਇਆ।
ਆਹ ਇੰਤਕਾਲ
ਪਹਿਲੀਆਂ ਸਰਕਾਰਾਂ ਚੰਗੀਆਂ ਦੀ ਵੋਟ ਅਸੀਂ ਵੀ ਇਹਨਾਂ ਨੂੰ ਪਾਈ ਆ, ਪਰ ਪਛਤਾਉਂਦੇ ਆ।
ਆਹ ਇੰਤਕਾਲ ਆ ਮਨਜ਼ੂਰੀ ਲਈ ਪੇਸ਼ ਆ ਫਰਦ ਦੇ ਉੱਤੇ, ਅੱਜ ਦੀ ਤਾਜ਼ੀ ਫਰਦ ਆ। ਇਹ ਉਹਨੂੰ ਮਨਜ਼ੂਰ ਨਹੀਂ ਕਰ ਰਹੇ, ਸੱਤ ਲੱਖ ਰੁਪਇਆ ਮੰਗਦੇ ਨੇ।
ਮਗਰ ਕਹਿੰਦੇ ਲੱਖ ਰੁਪਇਆ,
ਇੱਕ ਲੱਖ ਰੁਪਇਆ ਕਿੱਲੇ ਦੀ ਸਾਤੋਂ ਮੰਗ ਕਰ ਰਹੇ ਨੇ ਜੀ।
ਵੀਹ ਹਜ਼ਾਰ ਰੁਪਏ ਤੋਂ ਲੱਤਾਂ ਉਹਨੇ।
ਵੀਹ ਵੀਹ ਪੱਚੀ ਹਜ਼ਾਰ ਪਟਵਾਰੀ ਸਾਤੋਂ ਪਹਿਲਾਂ ਲੈ ਗਿਆ ਜੀ ਇਸੇ ਕੰਮ ਦੇ ਆਧਾਰ ਤੇ।
ਕੰਮ ਹੋਣਾ ਚਾਹੀਦਾ, ਉਹੀ ਲਾਰੀ ਲੱਗਣ।
ਬਾਈਟ।
ਨਹੀਂ ਨਹੀਂ, ਜੇ ਤੁਸੀਂ
ਸਹੀ ਘੰਟਾ ਮੇਰਾ
ਉਸ ਦੇ ਤੌਰ ਤੇ ਲਿਆ, ਕਿਵੇਂ ਲਿਆ ਜੀ ਦਸ ਹਜ਼ਾਰ?
ਰਿਸ਼ਵਤ ਸੱਤ ਲੱਖ। ਇਹਨਾਂ ਨੂੰ ਵੀ ਆਪਾਂ ਮਾੜਾ ਕਹਿੰਦੇ ਸੁਣ ਲਈ।
ਮੈਂ ਨਹੀਂ ਕਹਿ ਰਿਹਾ।
ਗੱਲ ਤਾਂ ਇਹਨਾਂ ਦੀ ਆ ਗਈ ਹੈ।
ਦੇਖੋ, ਗੱਲ ਇਹ ਹੁੰਦੀ ਹੈ,
ਇਹਨਾਂ ਦਾ ਨਾਮ ਦਿੱਤਾ।
ਸੁਣੋ, ਗੱਲ ਇਹ ਹੁੰਦੀ ਹੈ, ਤੁਸੀਂ ਜਿਹੜੀ ਬਦਨਾਮੀ ਕਰਦੇ ਸੀ ਉਹ ਤਾਂ ਕਰਤੀ, ਐਵੇਂ ਨਹੀਂ ਕਰੀਦਾ ਹੁੰਦਾ।
ਬਿਲਕੁਲ ਲੈ ਕੇ ਆਇਓ, ਅਸੀਂ ਸਰ ਕੋਈ ਝੂਠ ਹਾਂਜੀ, ਬਿਲਕੁਲ ਲੈ ਕੇ
ਫਿਰ ਤੁਸੀਂ ਲੈ ਕੇ ਆਏ ਨੰਬਰ ਦਾ?
ਹਾਂਜੀ, ਅੱਜ ਸਵੇਰ ਦਾ
ਸਵੇਰ ਦਾ ਨੰਬਰ ਲੈ ਕੇ ਆਏ ਜੀ। ਅਸੀਂ ਕਿਹਾ, ਸਾਨੂੰ ਸਵੇਰੇ ਕਹਿੰਦਾ ਕਹਿੰਦਾ ਤੁਹਾਡਾ ਇੰਤਕਾਲ ਨਾ ਮਨਜ਼ੂਰ ਆ।
ਅਸੀਂ
ਅਸੀਂ ਕਿਹਾ ਜੀ ਫਰਦ ਕਢਾ ਕੇ ਦੇ ਦਈਏ, ਕਹਿੰਦਾ ਦੇਖ ਲਓ, ਫਰਦ ਚ ਮਨਜ਼ੂਰੀ ਲਈ ਪਈ।
ਤਾਂ ਜਾਂ ਸਰ
ਚਲੋ ਉੱਠਾ ਨਹੀਂ ਲੱਗਿਆ ਹੋਣਾ, ਉਹ ਤਾਂ ਕੋਈ ਹੋਰ ਹੀ ਹੋਣਾ।
ਮੰਨਦਾ ਫਿਰ ਉਹਨੇ ਸਾਨੂੰ ਕਿਉਂ
ਉਹ ਤਾਂ ਉੱਠਾ ਨਹੀਂ ਲੱਗਿਆ ਹੋਣਾ।
ਮੌਕੇ ਤੇ ਕੋਈ ਕਹਿੰਦਾ ਲੰਬੜਦਾਰ ਵੀ ਨਹੀਂ ਬੋਲਦਾ।
ਜਿਹੜਾ ਦੇਖੋ ਬਈ, ਸਰਪੰਚ ਸਾਹਿਬ ਤੁਸੀਂ ਆਏ ਹੋ, ਤੁਸੀਂ ਸਰਪੰਚ ਹੋ।
ਦੋ ਦਿਨ ਦੱਸਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਮੇਰੀ ਗੱਲ ਸੁਣੋ, ਤੁ- ਤੁਸੀਂ ਵੀ ਉਰੇ ਆਉਂਦੇ ਹੋਵੋਗੇ, ਕੰਮ ਕਰਾਉਂਦੇ ਹੋਵੋਗੇ, ਸਾਰਾ ਕੁਝ ਜਿਵੇਂ ਚੱਲਦਾ ਕੰਮ। ਪਹਿਲੀ ਗੱਲ ਤਾਂ ਦੇਖੋ ਸਾਰੇ।
ਕੀ ਨਾਮ ਹੈ ਤੁਹਾਡਾ?
ਮੇਰਾ ਹਰੀਸ਼ ਕੁਮਾਰ ਹੈ ਜੀ, ਨਾਇਬ ਤਹਿਸੀਲਦਾਰ ਸਮਰਾਲਾ।
ਇਹ ਅੱਜ ਸਮਰਾਲਾ ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਹੋਈ ਹੈ, ਰਿਸ਼ਵਤ ਮੰਗਣ ਦੇ ਇਲਜ਼ਾਮ ਲਗਾਏ ਨੇ ਪਟਵਾਰੀ ਵੱਲੋਂ ਤੇ ਤਹਿਸੀਲਦਾਰ ਸਾਹਿਬ ਤੁਹਾਡੇ ਜੋ ਇਲਜ਼ਾਮ ਲੱਗੇ, ਕੀ ਕਹਿਣਾ ਚਾਹੁੰਦੇ?
ਨਹੀਂ, ਮੈਨੂੰ ਇਸ ਬਾਰੇ ਮੈਂ ਆਪਣੇ ਰੂਮ 'ਚ ਬੈਠਾ ਹੈਗਾ, ਬਾਹਰ ਜੋ ਵੀ ਪਬਲਿਕ ਇਕੱਠੀ ਹੋਈ ਹੈ ਉਹ ਪਟਵਾਰੀ ਦਾ ਨਾਮ ਲੈ ਰਹੀ ਹੈਗੀ, ਬਟ ਮੈਂ ਪਟਵਾਰੀ ਨੂੰ ਇਹ ਪਹਿਲਾਂ ਮੇਰੇ ਕੋਲ ਸਵੇਰੇ ਆਏ ਸੀਗੇ ਸਾਰੇ, ਪਟਵਾਰੀ ਮੈਂ ਬੁਲਾਇਆ ਸੀ, ਕਾਨੂੰਗੋ ਵੀ ਸਾਰੇ ਆਏ ਸੀਗੇ ਅਤੇ ਇਹਨਾਂ ਨੇ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਦਾ ਗੱਲ ਹੈ, ਸਾਡਾ ਇੰਤਕਾਲ ਜਿਹੜਾ ਹੈਗਾ ਤੁਸੀਂ ਨਾਮਨਜ਼ੂਰ ਕਰਤਾ ਹੈਗਾ। ਮੈਂ ਪਟਵਾਰੀ ਤੋਂ ਮੰਗਵਾਇਆ ਸੀ ਰਿਕਾਰਡ, ਉਸ ਮੁਤਾਬਿਕ ਹੈ ਤੇਈ ਤਰੀਕ ਨੂੰ ਨਾਮਨਜ਼ੂਰ ਹੋਇਆ ਹੋਇਆ ਇੰਤਕਾਲ, ਔਰ ਪਟਵਾਰੀ ਦਾ ਔਰ ਕਾਨੂੰਗੋ ਸਾਹਿਬ ਦਾ ਨੋਟ ਲਿਖਿਆ ਹੋਇਆ ਵੀ ਇਹ ਕੁਰਸੀਨਾਮਾ ਤਸਦੀਕ ਨਹੀਂ ਹੋਇਆ, ਧਿਰਾਂ ਨੂੰ ਕਈ ਵਾਰ ਫਲਾਣ 'ਤੇ ਕਿਹਾ ਪਰੰਤੂ ਨਹੀਂ ਹੋਇਆ, ਇਸ ਕਰਕੇ ਮੇਰੇ ਵੱਲੋਂ ਨਾਮਨਜ਼ੂਰ ਹੋ ਚੁੱਕਾ ਹੈ।
ਪਰ ਉਹਨਾਂ ਦਾ ਪੀੜਤ ਪਰਿਵਾਰ ਦਾ ਇਹ ਗੱਲ ਕਹਿਣਾ ਕਿ ਸੱਤ ਲੱਖ ਜੋ ਮੰਗਿਆ ਗਿਆ, ਉਹਨਾਂ ਦਾ ਕਹਿਣਾ ਕਿ ਸੱਤ ਲੱਖ ਤੁਹਾਨੂੰ ਦੇ ਦਿਓ ਤੇ ਕੱਲ੍ਹ ਇੰਤਕਾਲ ਚੜ੍ਹ ਜਾਵੇਗਾ।
ਨਹੀਂ ਜੀ, ਮੇਰੇ ਕੋਈ ਐਸੀ ਕੋਈ ਨੌਲੇਜ ਨਹੀਂ ਹੈ ਔਰ ਨਾ ਹੀ ਇਸ ਤਹਿਸੀਲ ਦੇ ਵਿੱਚ ਕੋਈ ਕਿਸੇ ਤੋਂ ਪੈਸਾ ਲਿਆ ਜਾਂਦਾ। ਪਟਵਾਰੀ ਬਾਰੇ ਬਾਹਰ ਜੋ ਉਹਨਾਂ ਨੇ ਕਿਹਾ ਹੈਗਾ, ਮੈਨੂੰ ਉਸ ਬਾਰੇ ਇਲਜ਼ਾਮ ਬਾਰੇ ਕੋਈ ਨੌਲੇਜ ਨਹੀਂ ਹੈ।
ਚਮਨ ਲਾਲ ਪਟਵਾਰੀ ਉੱਤੇ ਦੋਸ਼ ਲੱਗ ਰਹੇ ਨੇ ਜੀ ਵੀ ਸੱਤ ਲੱਖ ਰੁਪਏ ਮੰਗ ਰਹੇ ਨੇ, ਤੇ ਸਾਬਤ ਹੁੰਦਾ ਤੁਸੀਂ ਕੀ ਕਾਰਵਾਈ ਕਰਦੇ ਹੋ?
ਮੈਨੂੰ ਦੱਸਣ ਜੀ, ਉਹ ਦੇ- ਕੋਈ ਦੇਣ ਆਪਣਾ ਕੋਈ ਸਬੂਤ ਦੇਣ, ਉਹਦਾ ਸਬੂਤ ਮੈਂ ਉੱਚ ਅਧਿਕਾਰੀ ਨੂੰ ਭੇਜ ਦਾਂਗਾ।
ਕੁਛ ਦਿਨ ਪਹਿਲਾਂ ਵੀ ਕਹਿ ਰਹੇ ਨੇ ਵੀਹ ਹਜ਼ਾਰ ਤੇ ਲਿਆ ਉਹਨਾਂ ਨੇ।
ਨਹੀਂ, ਮੈਨੂੰ ਨਹੀਂ ਇਸ ਬਾਰੇ ਪਤਾ ਜੀ।
ਤੁਹਾਡੇ ਵੱਲੋਂ ਕੋਈ ਜਾਂਚ ਕੀਤੀ ਜਾਵੇਗੀ ਹੁਣ ਐਸ ਡੀ ਐਮ ਸਾਹਿਬ ਤੱਕ ਜਾਊਗੀ?
ਹਾਂਜੀ, ਮੈਂ ਐਸ ਡੀ ਐਮ ਸਾਹਿਬ ਦੇ ਨੌਲੇਜ ਲਾ ਦਿੰਦਾ ਇਹ ਸਾਰੀ ਗੱਲ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਅਸੀਂ ਕੀ ਅੱਜ ਤਹਿਸੀਲ ਦੇ ਵਿੱਚ ਤੁਸੀਂ ਨਾਅਰੇਬਾਜ਼ੀ ਕਰ ਰਹੇ ਸੀ ਸਰਕਾਰ ਦੇ ਖਿਲਾਫ, ਰਿਸ਼ਵਤਖੋਰੀ ਰਿਸ਼ਵਤਖੋਰੀ ਦੇ ਖਿਲਾਫ, ਕੀ ਮਾਮਲਾ ਸੀ?
ਮਨਜੀਤ ਸਿੰਘ। ਹਾਂਜੀ। ਹਾਂਜੀ, ਮਾਮਲਾ ਇਹ ਹੈ ਜੀ, ਇਹ ਮੇਰੇ ਪਿੰਡ ਤੋਂ ਮੇਰੇ ਦੋਸਤ ਨੇ ਜਸਵੀਰ ਸਿੰਘ ਤੇ ਬਲਜੀਤ ਸਿੰਘ, ਇਹਨਾਂ ਦੀ ਜ਼ਮੀਨ ਦੇ ਸੰਬੰਧ 'ਚ ਮਾਮਲਾ ਜੀ। ਇਹ ਇੰਤਕਾਲ ਦਰਜ ਆ ਜੀ ਗਿਆਰਾਂ ਸੱਤ ਦੋ ਹਜ਼ਾਰ ਚੌਵੀ ਦਾ। ਪਹਿਲਾਂ ਇਹਦੀ ਪੜਤਾਲ ਹੋਈ ਆ, ਹੁਣ ਇਹ ਮਨਜ਼ੂਰੀ ਲਈ ਪੇਸ਼ ਆ। ਤਹਿਸੀਲਦਾਰ ਸਾਹਿਬ ਨਾਲ ਅਸੀਂ ਗੱਲ ਕਰੀ, ਉਹ ਕਹਿੰਦੇ ਵੀ ਅਸੀਂ ਇਹਨੂੰ ਐਸ ਡੀ ਐਮ ਸਾਹਿਬ ਦੇ ਮੁਤਨਾਜ਼ਾ ਕਰਕੇ ਭੇਜ ਦਿੰਦੇ ਹਾਂ, ਪਰ ਸਾਨੂੰ ਇਸ ਦਾ ਰੀਜ਼ਨ ਦੱਸਿਆ ਜਾਵੇ ਵੀ ਇਹਦੇ ਉੱਤੇ ਕੋਈ ਐਪਲੀਕੇਸ਼ਨ ਲੱਗੀ ਆ ਜਾਂ ਇਹਦੇ ਉੱਤੇ ਕੋਈ ਐਲੀਗੇਸ਼ਨ ਆ ਇੰਤਕਾਲ 'ਤੇ। ਜੇ ਇਸ 'ਤੇ ਕੋਈ ਐਲੀਗੇਸ਼ਨ ਹੀ ਨਹੀਂ ਹੈਗਾ, ਫਿਰ ਤੇ ਅੱਗੇ ਭੇਜਣ ਦਾ ਕੀ ਮ- ਮੁੱਦਾ ਬਣਦਾ ਜੀ?
ਪਰ ਜਿਹੜੇ ਤੁਸੀਂ ਇੱਕ ਇਲਜ਼ਾਮ ਲਗਾ ਰਹੇ ਹੋ ਕਿ ਸੱਤ ਲੱਖ
ਹਾਂਜੀ, ਪਟਵਾਰੀ ਮੈਂ ਪਹਿਲਾਂ ਪਟਵਾਰੀ ਕੋਲ ਗਿਆ, ਪਟਵਾਰੀ ਨੂੰ ਮੈਂ ਪਹਿਲਾਂ ਵੀਹ ਹਜ਼ਾਰ ਰੁਪਇਆ ਦਿੱਤਾ ਵੀ ਇਸ ਸੰਬੰਧ ਦੇ ਵਿੱਚ ਜੀ। ਉਹਨੇ ਸੱਤ ਲੱਖ ਰੁਪਇਆ, ਲੱਖ ਰੁਪਏ ਕਿੱਲੇ ਦੀ ਮੰਗ ਕਰੀ, ਕਹਿੰਦਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕਿੱਲਾ ਮੰਗ ਰਹੇ ਨੇ, ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦਿੰਦੇ ਹਾਂ।
ਸੱਤ ਕਿੱਲਿਆਂ ਦਾ,
ਸੱਤ ਕਿੱਲੇ ਨੇ ਜੀ ਟੋਟਲ, ਸੱਤ ਲੱਖ ਰੁਪਇਆ।
ਸ਼ੁੱਕਰਵਾਰ ਦੀ ਗੱਲ ਹੈ, ਸ਼ੁੱਕਰਵਾਰ ਦੀ ਗੱਲ, ਸ਼ੁੱਕਰਵਾਰ।
ਪਰ ਸਰਕਾਰ
ਫਿਰ ਸ਼ੁੱਕਰਵਾਰ ਨੂੰ ਉਹਨਾਂ ਨੇ ਪਟਵਾਰੀ ਸਾਹਿਬ ਨੇ ਮੈਨੂੰ ਕਿਹਾ ਵੀ ਸੋਮਵਾਰ ਤੁਸੀਂ ਲੰਬੜਦਾਰ ਨੂੰ ਲਿਆਇਓ, ਮੈਂ ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦੂੰਗਾ। ਲੰਬੜਦਾਰ ਸਾਹਿਬ ਸਾਡੇ ਨਾਲ ਨੇ, ਉੱਧਰ ਬਾਹਰ ਤਹਿਸੀਲ 'ਚ ਬੈਠੇ ਨੇ, ਅਸੀਂ ਉਹ ਪਟਵਾਰੀ ਸਾਹਿਬ ਕੋਲ ਲੈ ਕੇ ਵੀ ਗਏ ਹਾਂ ਜੀ।
ਪਰ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਇਸ ਦਾ ਰਿਸ਼ਵਤਖੋਰੀ ਤੇ ਨੱਥ।
ਸਭ ਸਭ ਝੂਠੇ ਦਾਅਵੇ ਨੇ ਜੀ, ਕੋਈ ਕੋਈ ਕੰਮ ਨਹੀਂ ਹੁੰਦਾ।
ਕੋਈ ਕੰਮ ਨਹੀਂ ਹੁੰਦਾ ਜੀ ਉਰੇ, ਠੀਕ ਆ।
ਸ਼ਰੇਆਮ ਪੈਸੇ ਚੱਲਦੇ ਨਹੀਂ,
ਡਬਲ ਕੁਛ ਨਹੀਂ ਹੈਗਾ ਜੀ, ਪਹਿਲਾਂ ਵਾਲੇ ਘੱਟ ਲੈਂਦੇ ਸੀ, ਹੁਣ ਵੱਧ ਗਏ, ਡਬਲ ਹੋ ਗਿਆ ਜੀ ਕੰਮ,
ਉੱਧਰ ਜਾ ਕੇ ਦੇਖੋ ਬਜ਼ੁਰਗ ਕਿੰਨੇ ਪਿੱਟਦੇ ਨੇ ਜੀ, ਕਿਸੇ ਦਾ ਕੁਝ ਨਹੀਂ ਹੁੰਦਾ, ਕੋਈ ਕੰਮ ਨਹੀਂ ਹੁੰਦਾ ਉਰੇ ਕਿਸੇ ਤੋਂ ਬਿਨਾਂ, ਨਾ ਕੋਈ ਬੁਲਾਉਂਦਾ।
ਡਬਲ ਹੋ ਗਿਆ ਜੀ ਕੰਮ।
ਤਾੜੀਆਂ ਮਾਰ ਮਾਰ ਹੱਸਦੇ
ਹੁਣ ਆਹ ਦੇਖ ਲਓ ਤੁਸੀਂ, ਇਹਦੇ ਵਿੱਚ ਜੇ ਕੋਈ ਨੁਕਸ ਆ ਜੀ ਤਾਂ ਮੈਨੂੰ ਦੱਸ ਦਿਓ, ਮੈਂ ਇਹਦਾ ਜਵਾਬ ਦੇ ਹਾਂ।
ਅਸੀਂ ਤਾਂ ਦੁਖੀ ਹੋ ਕੇ ਆਉਂਦੇ ਆ ਜੀ, ਆਹ ਬਹਾਰਦੇ ਨੇ ਬੈਠੇ ਜੀ।
ਜਿਹਦੇ ਵਿੱਚ ਕੋਈ ਨੁਕਸ ਨਹੀਂ ਹੈਗਾ ਦੇਖ ਲਓ, ਮਨਜ਼ੂਰੀ ਲਈ ਪੇਸ਼ ਆ।
ਉਹਦੇ ਤਾੜੀਆਂ ਮਾਰ ਮਾਰ ਹੱਸਣ ਆਏ, ਤਾੜੀਆਂ ਮਾਰ ਮਾਰ ਲੈ।
ਹਾਂ,
ਸਾਨੂੰ ਪਹਿਲਾਂ ਝੂਠਾ ਤਿੰਨ ਵਜੇ ਦਾ ਟਾਈਮ ਦੇ ਕੇ ਕਰਤਾ।
ਆਉਂਦਾ
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਡਾ ਇੰਤਕਾਲ ਮਨਜ਼ੂਰ ਕੀਤਾ ਜਾਵੇ ਜੀ, ਅਸੀਂ ਤਾਂ ਇਹੀ ਮੰਗ ਕਰਦੇ ਹਾਂ।
ਨਹੀਂ, ਇਹ ਕਹਿੰਦੇ ਅਸੀਂ
ਨਹੀਂ ਅਸੀਂ ਧਰਨਾ ਲਾਵਾਂਗੇ ਜੀ, ਇਹਨਾਂ 'ਚੋਂ ਕੋਈ ਸੁਸਾਈਡ ਕਰ ਗਿਆ ਅਸੀਂ ਇਹਨਾਂ ਦਾ ਨਾਂ ਲਿਖਾਵਾਂਗੇ।
ਇਹ ਸਾਡੇ ਛੋਟੇ ਛੋਟੇ ਜਵਾਕ ਨੇ ਜੀ, ਪਾਲਣਾ ਸਾਡਾ ਹੀ ਕੰਮ ਨਹੀਂ ਕਰਦੇ ਇਹ।
ਜ਼ਿੰਮੇਵਾਰ
ਦੱਸੋ ਜੀ, ਅਸੀਂ ਖਰਚਾ ਕਿੱਥੋਂ ਚਲਾਈਏ?
ਜਦੋਂ ਕੋਈ ਆਰਥਿਕ ਤੰਗੀ ਕਰਕੇ ਕੋਈ ਮੰਨ ਲਓ ਸੁਸਾਈਡ ਕਰਦਾ ਜੀ ਤਾਂ ਅਸੀਂ ਜ਼ਿੰਮੇਵਾਰੀ ਇਹ ਹੋਣਗੇ।
ਘਰੇ ਜੀ ਦੁੱਧ ਲੈਣ ਨੂੰ ਵੀ ਪੈਸਾ ਨਹੀਂਗਾ ਜੀ, ਦੋ ਜਵਾਕ ਨੇ, ਇਹ ਗੱਲਾਂ ਮਾਰਦੇ ਨੇ ਉਰੇ।
ਏਸੀ 'ਚ ਬੈਠੇ।
ਹਾਂ।
ਕੀ ਨਾਮ ਹੈ ਤੁਹਾਡਾ ਜੀ?
ਜਸਵੀਰ ਸਿੰਘ ਜੀ।
ਤੁਸੀਂ ਕੀ ਮਾਮਲਾ ਹੈ? ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ ਸਮਰਾਲਾ ਤਹਿਸੀਲ ਦੇ ਵਿੱਚ, ਕੀ ਮਾਮਲਾ ਹੈ?
ਅਸੀਂ ਜ਼ਮੀਨ ਦਾ ਇੰਤਕਾਲ ਕਰਾਉਣਾ ਜੀ, ਠੀਕ ਆ, ਉਹ ਇੰਤਕਾਲ ਨਹੀਂ ਜੀ ਸਾਡੇ ਨਾਂ ਚੜ੍ਹ ਰਿਹਾ। ਵਿਰਾਸਤ।
ਤੁਹਾਡਾ ਪਿੰਡ ਕਿਹੜਾ?
ਮਾਣਕੀ ਜੀ।
ਕਿਸ ਚੀਜ਼ ਦਾ ਇੰਤਕਾਲ ਹੈ, ਪੂਰਾ ਮਾਮਲਾ?
ਠੀਕ ਹੈ ਜੀ, ਸਾਡੇ ਡੈਡੀ ਦੋ ਹਜ਼ਾਰ ਬਾਈ 'ਚ ਡੈਥ ਹੋ ਗਈ ਸੀਗੀ ਜੀ।
ਅਸੀਂ ਪੰਜ ਜਾਣੇ ਹੈਗੇ ਆ ਮਾਲਕ, ਠੀਕ ਆ। ਇਹਨਾਂ ਨੂੰ ਦੱਸਿਆ ਵੀ ਹੋਇਆ ਤਹਿਸੀਲਦਾਰ ਤੇ ਪਟਵਾਰੀ ਨੂੰ, ਉਹ ਸਾਡੇ ਨਾਂ ਨਹੀਂ ਇਹ ਕਰ ਰਹੇ। ਸਾਨੂੰ ਅੱਠ ਮਹੀਨੇ ਹੋ ਗਏ ਇੱਥੇ ਗੇੜੇ ਮਾਰਦਿਆਂ ਨੂੰ, ਕਿਤੇ ਦੁਪਹਿਰ ਚ ਆਉਂਦੇ ਆ, ਕਿਤੇ ਕਿਵੇਂ ਓਕਣੇ ਮੋੜ ਦਿੰਦੇ ਨੇ ਜੀ ਆਏ ਨੂੰ। ਸਾਡਾ ਸਭ ਕੁਝ ਖਾਨਾ ਐਨ ਖਰਾਬ ਹੋਇਆ ਪਿਆ। ਲਿਮਟ ਵਾਲੇ ਸਾਡੇ ਘਰੇ ਆਉਂਦੇ ਨੇ, ਠੀਕ ਆ। ਸਕੂਲ ਚੋਂ ਸਾਡੇ ਬੈਂਚ ਚੋਂ ਜਵਾਕ ਲਾਤੇ ਜੀ, ਸਕੂਲ ਵਾਲੀ ਚੋਂ, ਇਹ ਫੇਰ ਨਹੀਂ ਸੁਣਦੇ ਸਾਡੀ ਜੀ।
ਜਿਹੜੀ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਤੁਹਾਡਾ ਸੱਤ ਲੱਖ ਰਿਸ਼ਵਤ ਮੰਗੀ ਗਈ ਹੈ, ਇਹ ਕਿਸ ਗੱਲ ਦੀ?
ਹਾਂਜੀ, ਬਸ ਇਹੀ ਵੀ ਇੰਤਕਾਲ ਚਾੜਾਂਗੇ।
ਅਸੀਂ ਗਵਾਹ ਜੀ ਦੋਹੇ ਗਵਾਹ।
ਹਾਂ,
ਅਸੀਂ ਦੋਨੇ ਜਣੇ ਗਵਾਹ ਜੀ ਇਸ ਪਟਵਾਰੀ ਨੇ ਸੱਤ ਤੋਂ ਸੱਤ ਲੱਖ ਰੁਪਏ ਲੱਖ ਰੁਪਏ ਕਿੱਲੇ
ਕਿਉਂਕਿ ਮੇਰਾ ਬ੍ਰਦਰ ਆ ਸੀ ਨਾਲ, ਮੇਰੀ ਭਾਬੀ ਸੀਗੀ ਆਈ, ਠੀਕ ਹੈ ਜੀ। ਇਹਨਾਂ ਨੇ ਦਸ ਹਜ਼ਾਰ ਰੁਪਇਆ ਪਟਵਾਰੀ ਨੂੰ ਦੇ ਕੇ ਵੀ ਰੱਖਿਆ, ਉਹਨੇ ਦਸ ਪੰਦਰਾਂ ਦਿਨ ਬਾਅਦ ਫੇਰ ਮੋੜਤਾ।
ਚਮਨ ਪਟਵਾਰੀ ਆ ਜੀ, ਸਾਰੇ ਪਟਵਾਰੀ
ਹਾਂ,
ਪਟਵਾਰੀ ਦਾ ਪਟਵਾਰੀ ਦਾ ਕੀ ਨਾਮ ਹੈ ਜੀ?
ਗਲਤ ਨਹੀਂ ਗੇ।
ਚਮਨ ਚਮਨ ਲਾਲ ਜੀ।
ਚਮਨ ਲਾਲ, ਚਮਨ ਲਾਲ ਪਟਵਾਰੀ ਹੈ ਜੀ।
ਚਮਨ।
ਹਾਂਜੀ,
ਤੁਸੀਂ ਕਿੰਨੀ ਵਾਰ ਗੱਲਬਾਤ ਕੀਤੀ ਇਹਦੇ ਬਾਰੇ?
ਘੱਟੋ ਘੱਟ ਸਾਨੂੰ ਜਨਵਰੀ ਦੇ ਆਉਣੇ ਆ ਜੀ।
ਨੌ ਮਹੀਨੇ
ਜਨਵਰੀ ਦੇ ਜੀ।
ਇਹ ਤਹਿਸੀਲਦਾਰ ਸਾਹਿਬ ਨਾਲ ਵੀ ਕਈ ਵਾਰ ਗੱਲ,
ਤਹਿਸੀਲਦਾਰ ਕਿੰਨੀ ਵਾਰ?
ਅਸੀਂ ਸਰੌਦੀ ਵੀ ਗਏ ਹਾਂ ਜੀ, ਉੱਥੇ ਡੀ ਸੀ ਆਏ ਹੋਏ ਸੀਗੇ।
ਜਦੋਂ ਡੀਸੀ ਮੈਡਮ ਆਏ ਉੱਥੇ ਪੇਸ਼ ਹੋਈ, ਉਦੋਂ ਤਹਿਸੀਲਦਾਰ ਸਾਹਿਬ ਨੇ ਸਾਨੂੰ ਉੱਥੋਂ ਵਾਪਸ ਕਰਤਾ ਜੀ।
ਹਾਂ
ਤਹਿਸੀਲ ਦੇ ਵੀ ਨਾਅਰੇਬਾਜ਼ੀ ਕੀਤੀ ਹੈ।
ਹਾਂਜੀ,
ਹਾਂਜੀ,
ਅੱਗੇ ਹੁਣ ਤੁਸੀਂ ਕੀ ਸਟੈਪ ਚੱਕੋਗੇ ਤੁਹਾਡਾ ਹੱਲ ਨਾ ਹੋਇਆ?
ਅਸੀਂ ਅੱਗੇ
ਸਟੈਪ ਕੀ ਹੈ
ਬਸ ਕਹਿੰਦਾ ਜੀ ਧਰਨਾ ਲਾਵਾਂਗੇ, ਟਰਾਲੀਆਂ ਸਾਰੇ ਜ਼ਿਮੀਂਦਾਰ ਜੀ, ਜੱਟ ਜ਼ਿਮੀਂਦਾਰ ਖੇਤੀਬਾੜੀ ਵਾਲੇ ਬੰਦੇ ਆਣਗੇ, ਵਿਹਲੇ ਆ ਰੋਜ਼ ਗੇੜੇ ਮਾਰਨ ਨੂੰ।
ਜਾਵਾਂਗੇ ਪੂਰਾ। ਹਾਂ, ਸਾਡਾ ਤਾਂ ਜੀ ਸਰਨਾ ਹੀ ਦਿੱਤੇ ਹੋਏ। ਬੈਂਕ ਵਾਲੇ ਸਾਡੇ ਘਰੇ ਆਉਂਦੇ ਨੇ, ਜਿਹਦੇ ਪੈਸੇ ਦੇਣੇ ਨੇ ਸਭ ਇੱਥੇ ਸਾਡੇ ਘਰੇ ਆਉਂਦੇ ਨੇ, ਇਹ ਕਿਤੇ
ਗਰੀਬ ਬੰਦਾ
ਆਹ ਫਰਦ ਤੇ ਦੇਖ ਲਓ ਜੀ, ਉੱਥੇ ਲਿਮਟ ਬਣੀ ਹੋਈ ਆ, ਬੈਂਕ ਵਾਲੇ
ਸਮਝਦੇ ਨਹੀਂ ਜੀ।
ਹਮਾਰੇ ਫਰਜ਼ ਦਿਖਾਓ ਜੀ,
ਗੇੜੇ ਮਾਰ।
ਇਹ ਤਾਂ ਅੰਦਰ ਬੈਠੇ ਨੇ ਜੀ।
ਸਾਰਾ ਕਰਜ਼ਾ।